ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਸ੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ ਵਾਲਿਆਂ ਦਾ ਸੰਤ ਖਾਲਸਾ ਅਮੋਲ ਇਤਿਹਾਸ ਸਰਵਣ ਕਰ ਰਹੇ ਹੋ। ਹਉ ਕੁਰਬਾਨੀ ਤੇਰਿਆਂ ਸੇਵਕਾਂ ਜਿਨ ਹਰ ਨਾਮ ਪਿਆਰਾ, ਸਭੇ ਇੱਛਾ ਪੂਰੀਆਂ ਜਾ ਪਾਇਆ ਗੁਣ ਪਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੇ ਚਰਨਾਂ ਕੋ ਬਲਿਹਾਰਾ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸੰਤ ਬਾਬਾ ਬਲਵੰਤ ਸਿੰਘ ਜੀ ਪਿੰਡ ਹਠੂਰ ਵਿੱਚ ਰਹਿੰਦੇ ਹਨ। ਤਕਰੀਬਨ ਉੱਥੇ 11-12 ਦਿਨ ਬਾਬਾ ਜੀ ਰਹੇ ਹਨ। ਕਈ ਦਿਨ ਉਸ ਨਗਰ ਦੇ ਵਿੱਚ ਰਹਿੰਦਿਆਂ ਨੂੰ ਹੋ ਚੁੱਕੇ ਹਨ। ਜਿਹੜਾ ਉੱਥੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਹੈ, ਉਹ ਵਡੇਰੀ ਉਮਰ ਦਾ ਹੈ। ਬਾਬਾ ਜੀਆਂ ਨੂੰ ਬੇਨਤੀ ਕਰਦਾ ਹੈ ਕਿ ਬਾਬਾ ਜੀ, ਜੇਕਰ ਤੁਸੀਂ ਇਸ ਸਥਾਨ ਤੇ ਸੇਵਾ ਕਰ ਲਵੋ ਤਾਂ ਮੈਨੂੰ ਕੁਛ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ, ਨਹੀਂ ਇਹ ਨਗਰ ਵਾਲੇ ਮੈਨੂੰ ਇੱਥੋਂ ਭੇਜ ਕੇ ਰਾਜੀ ਨਹੀਂ। ਇਸ ਕਰਕੇ ਮੈਂ ਤੁਹਾਨੂੰ ਵਾਰ-ਵਾਰ ਬੇਨਤੀਆਂ ਕਰਦਾ। ਬਾਬਾ ਜੀਆਂ ਨੇ ਕਿਹਾ, ਦੇਖੋ ਬਾਬਾ ਜੀ, ਅਸੀਂ ਇਹਨਾਂ ਜੰਜਾਲਾਂ ਵਿੱਚ ਨਹੀਂ ਆਉਣਾ ਚਾਹੁੰਦੇ। ਅਸੀਂ ਤਾਂ ਸਿਰਫ ਪਰਮੇਸ਼ਰ ਦੀ ਭਗਤੀ ਕਰਨੀ ਹੈ, ਪਰਮੇਸ਼ਰ ਦਾ ਨਾਮ ਜਪਣਾ ਹੈ, ਬਸ ਸਾਨੂੰ ਹੋਰ ਕਿਸੇ ਚੀਜ਼ ਦਾ ਲਾਲਚ ਨਹੀਂ, ਨਾ ਅਸੀਂ ਕਦੇ ਇਹੋ ਜਿਹੀਆਂ ਗੱਲਾਂ ਸੋਚੀਆਂ ਨੇ। ਤਾਂ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਨੇ ਇਹ ਕਹਿੰਦੇ ਹਨ ਕਿ ਸਾਡਾ ਜਿਹੜਾ ਸਮਾਂ ਹੈ ਇਹ ਲੰਘਦਾ ਜਾਂਦਾ ਹੈ, ਪਰ ਅਸੀਂ ਕੋਈ ਸਮਾਂ ਬਿਰਥਾ ਨਹੀਂ ਗਵਾਉਣਾ ਚਾਹੁੰਦੇ। ਇਹ ਜਿਹੜੇ ਬੰਧਨ ਦੇ ਕੰਮ ਹੁੰਦੇ ਨੇ, ਇਹਨਾਂ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ। ਇਹ ਸੰਸਾਰ ਦੇ ਜਿਹੜੇ ਕੰਮਕਾਰ ਹੁੰਦੇ ਨੇ, ਬੰਦਾ ਇਹਨਾਂ ਵਿੱਚ ਉਲਝ ਜਾਂਦਾ ਹੈ। ਔਰ ਸਾਡਾ ਮਨ ਹੈ ਕਿ ਸਿਰਫ ਪਰਮੇਸ਼ਰ ਦੀ ਭਗਤੀ ਕਰਨੀ ਹੈ, ਹੋਰ ਅਸੀਂ ਕਿਸੇ ਜੰਜਾਲ ਦੇ ਵਿੱਚ ਨਹੀਂ ਫਸਣਾ। ਇਸ ਤਰ੍ਹਾਂ ਬਾਬਾ ਬਲਵੰਤ ਸਿੰਘ ਜੀ ਨੇ ਗ੍ਰੰਥੀ ਸਿੰਘ ਨੂੰ ਬੇਨਤੀ ਕੀਤੀ ਹੈ, ਕੋਈ ਗੱਲ ਨਹੀਂ ਬਾਬਾ ਜੀ, ਜਿੱਦਣ ਤੁਹਾਡਾ ਸਰੀਰ ਕੋਈ ਢਿੱਲਾ ਮੱਠਾ ਦਿਸਿਆ ਕਰੂ, ਤੁਸੀਂ ਮੈਨੂੰ ਕਹਿ ਦਿਆ ਕਰੋ, ਤੁਹਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ ਜਿਹੜੀ ਸੇਵਾ ਨਿਤਨੇਮ ਹੈ ਉਹ ਸਾਰੀ ਦਾਸ ਕਰ ਦਿਆ ਕਰੂ, ਤੁਸੀਂ ਆਰਾਮ ਕਰ ਲਿਆ ਕਰੋ। ਇਸ ਤਰ੍ਹਾਂ ਕਹਿ ਕੇ ਬਾਬਾ ਜੀ ਨੂੰ ਬਾਬਾ ਬਲਵੰਤ ਸਿੰਘ ਜੀ ਚਾਹ ਛਕ ਕੇ ਜਿੱਕਣ ਅੱਗੇ ਬਾਹਰ ਨੂੰ ਚਲੇ ਜਾਂਦੇ ਨੇ, ਐ ਸੂਏ ਪੈ ਕੇ ਕਾਫੀ ਦੂਰ ਚਲੇ ਗਏ। ਉਦੋਂ ਧੁੱਪ ਦਾ ਵੀ ਬੜਾ ਤੇਜ਼ ਸੀ, ਕਿਉਂਕਿ ਵਿਸਾਖ ਦਾ ਮਹੀਨਾ ਅਖੀਰ ਜੇਠ ਚੜ੍ਹਨ ਵਾਲਾ ਸੀ। ਬਾਬਾ ਜੀ ਤੁਰੇ ਗਏ, ਤੁਰੇ ਗਏ, ਸੂਆ ਟੱਪ ਕੇ ਬਾਬਾ ਜੀ ਸੱਦੋਵਾਲ ਵੱਲ ਨੂੰ ਤੁਰ ਪਏ। ਅੱਗੇ ਜਾ ਕੇ ਕੀ ਦੇਖਦੇ ਨੇ ਕਿ ਅੱਗੇ ਖੂਹ ਆ ਜਾਂਦਾ ਪੁਰਾਣਾ ਬਹੁਤ, ਪਰ ਖੂਹ ਦੀ ਇੱਕ ਪੈੜ ਚੱਲਦੀ ਹੈ, ਇੱਕੋ ਹੀ ਬਿੱਡ ਲੱਗਿਆ ਹੋਇਆ ਹੈ, ਦੂਜੇ ਪਾਸੇ ਘਾਹ ਫੂਸ, ਝਾੜੀਆਂ ਹੋਰ ਬਹੁਤ ਦਰਖਤ ਖੜੇ ਨੇ। ਬਾਬਾ ਜੀ ਉਹਨਾਂ ਦਰਖਤਾਂ ਦੇ ਥੱਲੇ ਜਾ ਕੇ ਦੇਖ ਕੇ ਜਗ੍ਹਾ ਉੱਥੇ ਬੈਠ ਜਾਂਦੇ ਨੇ। ਬਾਬਾ ਜੀ ਤਕਰੀਬਨ ਉਸ ਦਿਨ ਪਤਾ ਹੀ ਨਹੀਂ, ਕਹਿੰਦੇ ਸਾਨੂੰ ਲੱਗਿਆ ਤੜਕੇ ਜਦੋਂ 2:30 ਵਜੇ ਉਦੋਂ ਸਾਨੂੰ ਪਤਾ ਲੱਗਿਆ ਜਾਂ ਤਾਰਿਆਂ ਵੱਲ ਝਾਕੇ ਅਸੀਂ ਵੀ ਟਾਈਮ ਤਾਂ ਅੱਧੀ ਰਾਤ ਤੋਂ ਉੱਤੇ ਹੋ ਗਿਆ, ਕਿਉਂਕਿ ਉਦੋਂ ਘੜੀਆਂ ਨਹੀਂ ਸੀ ਹੁੰਦੀਆਂ, ਸਿਰਫ ਤਾਰਿਆਂ ਦੇ ਨਾਲ ਹੀ ਪਤਾ ਲੱਗਦਾ ਸੀਗਾ ਵੀ ਕਿੰਨਾ ਟਾਈਮ ਹੋ ਗਿਆ। ਬਾਬਾ ਜੀ ਕਹਿੰਦੇ ਅਸੀਂ ਉੱਥੋਂ ਉੱਠੇ, ਉੱਠ ਕੇ ਸੂਏ ਤੇ ਆਏ। ਸੂਏ ਤੇ ਆ ਕੇ ਜਿੱਥੋਂ ਦੀ ਉਹ ਪੁਲਾ ਲੰਘਦਾ ਸੀਗਾ, ਇਸ ਦਾ ਆਪਦਾ ਹੀ ਖੱਤਿਆਂ ਵਾਲਿਆਂ ਦਾ ਬਣਾਇਆ ਹੋਇਆ ਸੀ, ਪੁਲ ਦੇ ਉੱਤੋਂ ਦੀ ਲੰਘ ਕੇ ਮੈਂ ਦੂਸਰੇ ਪਾਸੇ ਜਿੱਥੋਂ ਦੀ ਜਗ੍ਹਾ ਸੀ ਉੱਥੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਮੈਂ ਗੁਰੂ ਘਰ ਵੱਲ ਨੂੰ ਤੁਰਿਆ ਆਇਆ। ਮੇਰੇ ਆਉਂਦੇ ਨੂੰ ਜਿਹੜੇ ਸਿੰਘ ਉੱਥੇ ਸੇਵਾ ਕਰਦੇ ਹੁੰਦੇ ਨੇ ਸਵੇਰੇ ਆ ਕੇ, ਉਹ ਸਿੰਘ ਸਾਰੇ ਆਏ ਹੋਏ ਸੀ। ਕ੍ਰਾਂਤੀ ਸਿੰਘ ਤੇ ਲੰਗਰ ਵਾਲਾ ਦੋਨੇ ਜਾਣੇ ਚਾਹ ਬਣਾ ਰਹੇ ਨੇ। ਬਾਬਾ ਜੀ ਨੇ ਵੀ ਇਸ਼ਨਾਨ ਕਰ ਲਿਆ ਸੀ ਤੇ ਲਾਂਗਰੀ ਨੇ ਚਾਹ ਤਿਆਰ ਕਰਤੀ। ਅਸੀਂ ਸਾਰਿਆਂ ਜਾਣਿਆਂ ਨੇ ਲੰਗਰ ਦੇ ਵਿੱਚ ਬੈਠ ਕੇ ਚਾਹ ਛਕ ਲਈ। ਚਾਹ ਛਕਣ ਤੋਂ ਬਾਅਦ ਬਾਬਾ ਜੀਆਂ ਨੇ ਕਿਹਾ, ਬਲਵੰਤ ਸਿੰਘ ਫਕਰਾ, ਤੂੰ ਸੇਵਾ ਕਰਵਾ ਦੇ ਅੱਜ। ਬਾਬਾ ਬਲਵੰਤ ਸਿੰਘ ਜੀ ਕਹਿੰਦੇ ਠੀਕ ਆ ਜੀ, ਅਸੀਂ ਸੇਵਾ ਕਰਾ ਦਿੰਦੇ ਹਾਂ। ਸੇਵਾ ਕਰਵਾਉਣ ਲੱਗੇ। ਸੇਵਾ ਤੋਂ ਬਾਅਦ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਤੋਂ ਬਾਅਦ ਹੁਕਮਨਾਮਾ, ਫਿਰ ਬਾਬਾ ਜੀਆਂ ਨੇ ਜਪਜੀ ਸਾਹਿਬ ਦਾ ਪਾਠ ਸੰਪੂਰਨ ਕੀਤਾ। ਉਪਰੰਤ ਆਨੰਦ ਸਾਹਿਬ ਦਾ 40 ਪੌੜੀਆਂ ਸੰਪੂਰਨ ਕੀਤੀਆਂ। ਫਿਰ ਅਰਦਾਸ ਕਿ ਸਤਿਗੁਰਾਂ ਦਾ ਹੁਕਮਨਾਮਾ ਲਿਆ। ਹੁਕਮਨਾਮਾ ਲੈਣ ਤੋਂ ਬਾਅਦ ਤੇ ਜਿਹੜੇ ਸਿੰਘ ਰੋਜ਼ ਹੀ ਸੇਵਾ ਕਰਦੇ ਸੀ, ਉਹਨਾਂ ਨੇ ਪਤਾਸਿਆਂ ਦਾ ਸੰਗਤ ਨੂੰ ਪ੍ਰਸ਼ਾਦ ਵਰਤਾਇਆ। ਪ੍ਰਸ਼ਾਦ ਲੈਣ ਤੋਂ ਬਾਅਦ ਸੰਗਤ ਨੇ ਹੌਲੀ ਹੌਲੀ ਨਮਸਕਾਰ ਕਰਕੇ ਸਤਿਗੁਰਾਂ ਨੂੰ ਬਾਹਰ ਦਰਬਾਰ ਤੋਂ ਆਈ ਜਾਂਦੀ ਹੈ। ਕਈ ਸਰੀਰ ਉੱਤੇ ਖੜੀ ਜਾਂਦੇ ਨੇ, ਕਈ ਜਿਨ੍ਹਾਂ ਨੂੰ ਕੰਮਕਾਰ ਦੀ ਕਾਹਲੀ ਹੁੰਦੀ ਹੈ ਉਹ ਆਪੋ ਆਪਦਾ ਨਮਸਕਾਰ ਕਰਕੇ ਘਰਾਂ ਨੂੰ ਚਲੇ ਗਏ। ਜਦੋਂ ਮੈਂ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚੋਂ ਉੱਠ ਕੇ ਨਮਸਕਾਰ ਕਰਕੇ ਬਾਹਰ ਆਇਆ ਤਾਂ ਤਕਰੀਬਨ 10-12 ਸਰੀਰ ਖੜੇ ਸੀ, 3-4 ਮਾਈਆਂ ਸੀ, ਬਾਕੀ ਭਾਈ ਖੜੇ ਸੀ। ਉਹਨਾਂ ਨੇ ਮੈਨੂੰ ਫਤਿਹ ਬੁਲਾਈ ਕਿ ਦਾਸ ਨੇ ਫਤਿਹ ਦਾ ਫਤਿਹ ਜਵਾਬ ਦਿੱਤਾ। ਜਵਾਬ ਦੇ ਕੇ ਤਾਂ ਸੰਗਤ ਨੇ ਬੇਨਤੀ ਕੀਤੀ, ਬਾਬਾ ਜੀ ਜੇ ਤੁਸੀਂ ਸਾਡੇ ਇਸ ਗੁਰੂ ਘਰ ਦੇ ਵਿੱਚ ਸੇਵਾ ਇਸੇ ਤਰ੍ਹਾਂ ਹੀ ਨਿਭਾਉਂਦੇ ਰਹੇ ਤਾਂ ਕਿਸੇ ਦਿਨ ਸਾਡਾ ਸਾਰਾ ਪਿੰਡ ਹੀ ਇਸ ਗੁਰੂ ਘਰ ਦੇ ਵਿੱਚ ਤੁਹਾਡੇ ਪਾਠ ਸੁਣਨ ਲਈ ਪਹੁੰਚਿਆ ਕਰੂ। ਤੁਹਾਡਾ ਪਾਠ ਸਾਨੂੰ ਬਹੁਤ ਹੀ ਪਿਆਰਾ ਲੱਗਦਾ ਹੈ, ਬੜੇ ਪਿਆਰ ਨਾਲ ਤੁਸੀਂ ਨਿਤਨੇਮ ਕਰਦੇ ਹੋ, ਬਾਣੀ ਬੜੀ ਸੁੱਧ ਪੜ੍ਹਦੇ ਹੋ। ਇਸ ਤਰ੍ਹਾਂ ਸੰਗਤ ਨੇ ਬੇਨਤੀ ਕਰੀ। ਬਾਬਾ ਜੀ ਕਹਿੰਦੇ ਅਸੀਂ ਹਾਂ ਹੂੰ ਕਰੀ ਗਏ, ਭਾਈ ਹਾਂ ਠੀਕ ਹੈ ਭਾਈ, ਵਧੀਆ ਹੈ, ਜੋ ਪਰਮੇਸ਼ਰ ਕਰਾਉਂਦਾ ਸਭ ਠੀਕ ਕਰਾ ਰਿਹਾ ਹੈ। ਇਸ ਤਰ੍ਹਾਂ ਕਹਿ ਕੇ ਅਸੀਂ ਆਪਦੇ ਆਸਣ ਵੱਲ ਚਲੇ ਗਏ। ਜਾਨੂੰ ਡਾਲੀ ਵਾਲਾ ਸਿੰਘ ਡਾਲੀ ਨੂੰ ਜਾਣ ਲੱਗਿਆ, ਜਦ ਉਹਨੇ ਦੇਖਿਆ ਕਿ ਰੱਬ ਜੀ ਆ ਕੇ ਬੈਠ ਗਏ, ਉਹਨੇ ਜਦੇ ਚਾਹ ਦਾ ਗਲਾਸ ਲਿਆ ਕੇ ਮੇਰੇ ਕੋਲੇ ਰੱਖ ਦਿੱਤਾ। ਮੈਂ ਚਾਹ ਛਕ ਕੇ ਕਹਿੰਦੇ ਅਸੀਂ ਫੇਰ ਬਾਹਰ ਨੂੰ ਸੂਏ ਵੱਲ ਨੂੰ ਫੇਰ ਚਲੇ ਗਏ, ਕਿਉਂਕਿ ਇੱਕੋ ਹੀ ਮਨ ਦੇ ਵਿੱਚ ਆਸਾ ਹੁੰਦੀ ਕਿ ਸਿਰਫ ਪ੍ਰਭੂ ਨੂੰ ਧਿਆਉਣਾ ਹੈ, ਖਾਣ ਪੀਣ ਦਾ ਸਾਡੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਸੀ ਹੁੰਦਾ। ਨਾ ਸਾਨੂੰ ਕਦੇ ਭੁੱਖ ਸਤਾਉਂਦੀ ਸੀ, ਨਾ ਕਦੇ ਨੀਂਦ ਸਤਾਉਂਦੀ ਸੀ। ਨੀਂਦ ਵੀ ਸਾਡੀ ਜਿਸ ਦਿਨ ਤੋਂ ਅਸੀਂ ਨੂਰਪੁਰੇ ਤੋਂ ਆਏ ਹਾਂ, ਬਾਬਾ ਲਹਿੰਦਾ ਦਾਸ ਨੇ ਸਾਨੂੰ ਬਖਸ਼ਿਸ਼ ਜੋ ਕੀਤੀ ਸੀ ਕਿ ਫਕਰਾ ਚੜ੍ਹ ਜਾ ਖੂਹੀ ਤੇ, ਉਸੇ ਦਿਨ ਹੀ ਬਚਨ ਕਰਤਾ ਸੀ ਕਿ ਫਕਰਾ, ਤੇਰੇ ਸਾਰੀ ਜ਼ਿੰਦਗੀ ਆਲਸ ਕਦੇ ਨੇੜੇ ਨਹੀਂ ਆਊਗੀ। ਉਸ ਦਿਨ ਤੋਂ ਸਾਨੂੰ ਕਦੇ ਸਰੀਰ ਦੇ ਵਿੱਚ ਆਲਸ ਨਹੀਂ ਆਈ। ਅਸੀਂ ਉੱਠ ਕੇ ਹੌਲੀ ਹੌਲੀ ਸੂਏ ਤੇ ਜਾਂਦੇ ਜਾਂਦੇ ਜਦੋਂ ਦੂਸਰੇ ਪਾਸੇ ਸੂਆ ਪਾਰ ਕੀਤਾ, ਇੱਕੋ ਪੁਲ ਦੇ ਨਾਲ ਹੀ ਕਿੱਕਰ ਦਾ ਦਰਖਤ ਖੜਾ ਸੀ, ਉਹਦੇ ਥੱਲੇ ਹੀ ਅਸੀਂ ਆਸਣ ਲਾ ਕੇ ਬੈਠ ਗਏ। ਸਾਰੀ ਦਿਹਾੜੀ ਅਸੀਂ ਉੱਥੇ ਪਰਮੇਸ਼ਰ ਨੂੰ ਧਿਆਉਂਦੇ ਰਹੇ। ਸ਼ਾਮ ਨੂੰ ਅਸੀਂ ਉੱਥੋਂ ਉੱਠ ਕੇ ਫਿਰ ਗੁਰੂ ਘਰ ਵੱਲ ਨੂੰ ਆ ਗਏ। ਆ ਕੇ ਸਾਡੇ ਆਉਂਦਿਆਂ ਨੂੰ ਬਾਬਾ ਜੀ ਨਿਤਨੇਮ ਦਾ ਇਰਾਦਾ ਕਰਦੇ ਸੀ ਕਿ ਨਿਤਨੇਮ ਦੀ ਸਮਾਪਤੀ ਤੋਂ ਬਾਅਦ ਫਿਰ ਬਾਬਾ ਜੀ ਸਾਰੀ ਸੇਵਾ ਕਰਕੇ ਜਦੋਂ ਬਾਹਰ ਆਏ ਤਾਂ ਗ੍ਰੰਥੀ ਸਿੰਘ ਨੇ ਆ ਕੇ ਫੇਰ ਮੈਨੂੰ ਪੁੱਛਿਆ, ਬਾਬਾ ਜੀ ਕਿੱਥੇ ਚਲੇ ਗਏ ਸੀਗੇ? ਰੱਬ ਜੀ ਕਿੱਥੋਂ ਆਏ ਹੋ ਤੁਸੀਂ? ਸਾਰੀ ਦਿਹਾੜੀ ਅੱਜ ਦਰਸ਼ਨ ਹੀ ਨਹੀਂ ਹੋਏ ਤੁਹਾਡੇ। ਇਸ ਤਰ੍ਹਾਂ ਇਹ ਗੱਲਾਂ ਕਰਦੇ। ਫਿਰ ਬਾਬਾ ਜੀ ਕਹਿੰਦੇ, ਅਸੀਂ ਇੱਥੇ ਹੀ ਬਸ ਬੈਠ ਬੂਠ ਜਾਈਦਾ ਜਿੱਥੇ ਕਿਤੇ ਸਮਾਂ ਲੱਗਦਾ ਹੈ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਸਾਡਾ ਸਮਾਂ ਲੰਘਦਾ ਗਿਆ। ਬਹੁਤ ਪਿਆਰ ਦੇ ਨਾਲ ਉਸ ਪਿੰਡ ਦੇ ਵਿੱਚ ਅਸੀਂ ਜਿੰਨਾ ਚਿਰ ਰਹੇ ਬਹੁਤ ਹੀ ਆਨੰਦ ਮਾਣਿਆ। ਬਾਬਾ ਜੀ ਕਹਿੰਦੇ ਇੱਕ ਦਿਨ ਸਾਨੂੰ ਇਸੇ ਤਰ੍ਹਾਂ ਹੀ ਮਨ ਦੇ ਵਿੱਚ ਆਇਆ ਵੀ ਅਸੀਂ ਬਾਬਾ ਜੀਆਂ ਦੇ ਨਾਲ ਇਹਨਾਂ ਦੇ ਨਾਲ ਬਚਨ ਬਿਲਾਸ ਕਰੀਏ, ਇਹ ਪਹਿਲਾਂ ਕਿੱਥੇ ਕਿੱਥੇ ਰਹਿ ਕੇ ਆਏ ਨੇ। ਜਦੋਂ ਗ੍ਰੰਥੀ ਸਿੰਘ ਨੂੰ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਇੱਥੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਰਹਿੰਦਿਆਂ ਨੂੰ? ਉਹ ਕਹਿੰਦੇ ਸਾਨੂੰ 15 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਇੰਨਾ ਚਿਰ ਤੁਸੀਂ ਇੱਥੇ ਹੀ ਰਹੇ ਹੋ? ਹਾਂ ਜੀ, ਇੱਥੇ ਹੀ ਰਹੇ ਹਾਂ। ਪਹਿਲਾਂ ਅਸੀਂ ਸੰਤ ਮੱਘਰ ਸਿੰਘ ਜੀ ਤੇ ਸੰਤ ਮੋਹੀ ਵਾਲੇ ਨਿਰੰਜਨ ਸਿੰਘ ਜੀ ਵੈਦ, ਉਹ ਜਦੋਂ ਰਾਏਕੋਟ ਸੇਵਾ ਕਰਵਾਉਂਦੇ ਸੀ ਇਹ ਗੁਰੂ ਘਰ ਦੀ, ਅਸੀਂ ਉਹਨਾਂ ਕੋਲੇ ਰਹੇ ਹਾਂ। ਅਸੀਂ ਉਹਨਾਂ ਕੋਲੇ ਰਹੇ ਹਾਂ। ਪੜ੍ਹੇ ਅਸੀਂ ਬੋਪਾ ਰਾਈ ਹਾਂ। ਬੋਪਾ ਰਾਮੇ ਤੋਂ ਅਸੀਂ ਰਾਏਕੋਟ ਆ ਗਏ ਸੀ ਉਹਨਾਂ ਕੋਲੇ। ਫਿਰ ਅਸੀਂ ਉੱਥੇ ਵੀ ਸੇਵਾ ਵੀ ਕਰਦੇ ਰਹੇ ਅਤੇ ਨਿਤਨੇਮ ਵੀ ਉੱਥੇ ਕਰਦੇ ਰਹੇ। ਜਦੋਂ ਫਿਰ ਉੱਥੇ ਸੇਵਾ ਸੰਪੂਰਨ ਹੋ ਗਈ, ਉਸ ਤੋਂ ਬਾਅਦ ਅਸੀਂ ਹਠੂਰ ਆ ਗਏ ਹਾਂ। ਉਸ ਦਿਨ ਤੋਂ ਬਾਅਦ ਅਸੀਂ ਹਠੂਰ ਹੀ ਰਹਿੰਦੇ ਹਾਂ। ਇਹ ਤਰ੍ਹਾਂ ਬਾਬਾ ਜੀ ਕਹਿੰਦੇ ਕਿ ਤੁਹਾਡਾ ਤਾਂ ਜੀਵਨ ਪਹਿਲਾਂ ਹੀ ਸਾਧੂਆਂ ਦੇ ਨਾਲ ਵਿਚਰਦਾ ਰਿਹਾ, ਤੁਸੀਂ ਤਾਂ ਆਪਦਾ ਜੀਵਨ ਸਾਰਾ ਬਾਬਾ ਜੀ ਸਫਲ ਕਰ ਲਿਆ। ਤੇ ਹੁਣ ਸਾਡੇ ਤੇ ਵੀ ਬਾਬਾ ਜੀ ਕਹਿੰਦੇ ਕਿਰਪਾ ਰੱਖੋ, ਅਸੀਂ ਵੀ ਪਰਮੇਸ਼ਰ ਨੂੰ ਇਸੇ ਤਰ੍ਹਾਂ ਹੀ ਧਿਆਉਂਦੇ ਰਹੀਏ, ਉਸ ਪਰਮੇਸ਼ਰ ਦਾ ਸਦਾ ਹੀ ਗੁਣ ਗਾਉਂਦੇ ਰਹੀਏ, ਜਿਸ ਪਰਮੇਸ਼ਰ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਜਿਸ ਕਾਰਜ ਲਈ ਭੇਜਿਆ, ਉਸ ਕਾਰਜ ਨੂੰ ਅਸੀਂ ਪਰਮੇਸ਼ਰ ਦੇ ਹੁਕਮ ਅਨੁਸਾਰ ਸੁਹਾਵਣਾ ਬਣਾਈਏ, ਆਪਣਾ ਜੀਵਨ ਸਫਲਾ ਕਰੀਏ, ਜੀਵਨ ਸਫਲਾ ਬਣਾ ਕੇ ਆਪਣਾ ਸਮਾਂ ਗੁਜ਼ਾਰਦੇ ਰਹੀਏ। ਸਤਿਗੁਰੂ ਜੀ ਇਸੇ ਤਰ੍ਹਾਂ ਹੀ ਸਾਡੇ ਉੱਤੇ ਕਿਰਪਾ ਰੱਖਣ, ਕਿਰਪਾ ਕਰ ਦੇਣ ਕਿ ਅਸੀਂ ਦਿਨ ਤੇ ਰਾਤ ਪਰਮੇਸ਼ਰ ਪ੍ਰਭੂ ਦਾ ਨਾਮ ਜਪਦੇ ਰਹੀਏ। ਇਸ ਤਰ੍ਹਾਂ ਕਹਿ ਕੇ ਬਾਬਾ ਜੀ ਕਹਿੰਦੇ ਅਸੀਂ ਫੇਰ ਆਪਦੇ ਆਸਣ ਤੇ ਬੈਠ ਗਏ ਭਾਈ। ਆਸਣ ਤੇ ਬੈਠ ਕੇ ਅਸੀਂ ਜਿਹੜੇ 14 ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਦੇ ਸੀ, ਕਿਉਂਕਿ ਕਈ ਵਾਰੀ ਪਾਠ ਰਹਿ ਜਾਂਦੇ ਸੀਗੇ, ਕਈ ਵਾਰੀ ਅਸੀਂ ਤੜਕੇ ਸਵੇਰੇ ਸੰਪੂਰਨ ਵੀ ਹੋ ਜਾਂਦੇ ਸੀ। ਜਿਹੜੇ ਰਹਿ ਜਾਂਦੇ ਸੀ ਭਾਈ ਆਸਣ ਤੇ ਬੈਠ ਕੇ ਫਿਰ ਅਸੀਂ ਉਹਨਾਂ ਨੂੰ ਸੁਖਮਨੀ ਸਾਹਿਬ ਦੇ ਪਾਠ ਪ੍ਰਾਰੰਭ ਕਰ ਦਿੰਦੇ ਤੇ ਜਦ ਨੂੰ ਪ੍ਰਾਰੰਭ ਕਰਕੇ ਫਿਰ ਅਸੀਂ ਬਾਹਰ ਨੂੰ ਫਿਰ ਅਸੀਂ ਚਲੇ ਜਾਂਦੇ। ਇਸ ਤਰ੍ਹਾਂ ਸਾਡਾ ਸਮਾਂ ਇਹ ਹੌਲੀ ਹੌਲੀ ਅਠੂਰ ਦੇ ਵਿੱਚ ਲੰਘਦਾ ਗਿਆ। ਸੰਗਤਾਂ ਬਹੁਤ ਪ੍ਰੇਮ ਕਰਦੀਆਂ ਸੀਆਂ। ਮੇਰੇ ਕੋਲੇ ਕਈ ਵਾਰੀ ਆ ਕੇ ਸੰਗਤ ਬੈਠ ਜਾਂਦੀ, ਬਸ ਮੈਨੂੰ ਗੱਲਾਂ ਬਾਤਾਂ ਪੁੱਛੀ ਜਾਂਦੇ। ਅਸੀਂ ਬਸ ਸਿਰਫ ਆਪਦੀ ਘੁੰਡੀ ਰੱਖ ਕੇ ਹੀ ਉਹਨਾਂ ਨਾਲ ਬਚਨ ਬਾਤ ਕਰਦੇ ਰਹਿੰਦੇ, ਹਾਂ ਹੂੰ ਕਰੀ ਜਾਣਾ। ਅਸੀਂ ਉਹਨਾਂ ਦੀ ਗੱਲ ਨੂੰ ਬਸ ਬਾਹਲਾ ਆਪਦੇ ਹਿਰਦੇ ਦੇ ਵਿੱਚ ਜ਼ਿਆਦਾ ਨਹੀਂ ਸੀ ਟਿਕਾਉਂਦੇ, ਨਾ ਹੀ ਉਹਨਾਂ ਨੂੰ ਮਹਿਸੂਸ ਹੋਣ ਦਿੰਦੇ ਸੀ। ਜਿਵੇਂ ਸੰਗਤ ਆਉਂਦੀ ਸੀ ਉਸ ਤਰ੍ਹਾਂ ਹੀ ਹਾਂ ਹੂੰ ਕਰਦੇ ਰਹਿਣਾ, ਬੁਲਾਉਂਦੇ ਰਹਿੰਦੇ ਉਹ ਪਿਆਰ ਨਾਲ, ਉਹੋ ਜਿਹਾ ਮੈਂ ਜਵਾਬ ਦਿੰਦਾ ਰਹਿੰਦਾ ਸੀ। ਐਂ ਵੀ ਕਈ ਵਾਰੀ ਘੰਟਾ ਘੰਟਾ ਸਾਡਾ ਸੰਗਤ ਦੇ ਵਿੱਚ ਵੀ ਬੈਠਿਆਂ ਦਾ ਲੰਘ ਜਾਂਦਾ ਸੀ। ਫਿਰ ਕਈ ਵਾਰੀ ਅਸੀਂ ਉੱਠ ਕੇ ਬਾਹਰ ਨੂੰ ਚਲੇ ਜਾਂਦੇ, ਕਦੇ ਦੀਵਾਨਾਂ ਵੱਲ ਨੂੰ, ਕਦੇ ਲੱਖੇ ਵੱਲ ਨੂੰ, ਕਦੇ ਅਸੀਂ ਸਿਵਦੀ ਵੱਲ ਵੀ ਬੜੀ ਦੂਰ ਨਿਕਲ ਜਾਣਾ। ਅੱਗੇ ਜਿੱਥੇ ਸੂਏ ਦੇ ਉੱਤੇ ਕਈ ਬਰੋਟੇ ਪਿੱਪਲ ਖੜੇ ਨੇ ਪੁਲੀ ਦੇ ਉੱਤੇ, ਉੱਥੇ ਜਾ ਕੇ ਵੀ ਅਸੀਂ ਕਈ ਵਾਰੀ ਬੈਠ ਜਾਂਦੇ ਸੀ। ਉੱਥੇ ਵੀ ਆਪਦਾ 2-2 3-3 ਘੰਟੇ ਬੈਠੇ ਰਹਿਣਾ। ਉੱਥੋਂ ਫਿਰ ਅਸੀਂ ਕਈ ਵਾਰੀ ਫਿਰ ਜਦੋਂ ਵਾਪਸ ਆਉਣਾ, ਕਈ ਵਾਰ ਹਨੇਰਾ ਵੀ ਹੋ ਜਾਂਦਾ ਸੀ, ਕਈ ਵਾਰੀ ਅਸੀਂ ਨਿਤਨੇਮ ਹੁੰਦਿਆਂ ਤੇ ਵੀ ਆ ਜਾਂਦੇ ਸੀ। ਇਸ ਤਰ੍ਹਾਂ ਹੀ ਸਾਡਾ ਸਮਾਂ ਉੱਤੇ ਲੰਘਦਾ ਗਿਆ ਭਾਈ। ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਹੈ। ਜਿਹੜਾ ਸਾਡਾ ਇਹ ਜੀਵਨ ਹੈ, ਸਤਿਗੁਰੂ ਜੀ ਜੀਵਨ ਸਾਡਾ ਸਫਲਾ ਕਰ ਰਹੇ ਸੀ। ਅਸੀਂ ਪਰਮੇਸ਼ਰ ਨੂੰ ਧਿਆਉਂਦੇ ਆਪਦੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਨਾਮ ਇਕੱਤਰ ਕਰਦੇ ਇਹ ਸਮਾਂ ਲੰਘਾਉਂਦੇ ਰਹੇ। ਆਓ ਅੱਜ ਦਾ ਇਹ ਸਮਾਂ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।